ਪੱਲਾ ਨਾ ਛੁਡਾ ਸਾਥੋਂ, ਫੜ ਲੈ ਮੇਰੀ ਤੇਰੇ ਦੀ ਜੋਗੀ ਲਾਜ ਵੇ। ਇਹ ਚੋਟਾਂ ਕਿੱਥੇ ਜਰ ਹੋਣੀ, ਕਿੱਥੇ ਜਰ ਹੋ ਤੇਰਾ ਰੁੱਖਾ ਜਾਜ ਵੇ। ਪੱਲਾ ਸਾਥੋਂ ਨਾ ਛੁਡਾ। ਅੰਗ ਸੰਗ ਮੇਰੇ ਰਹਿ ਰਹਿ ਦੇਖੇ, ਕੁਝ ਸੁਣ ਕੇ ਕੁਝ ਕਹਿ ਕਹਿ ਦੇਖੇ, ਰੂਹ ਦੇ ਅੰਦਰ ਲੈ ਲੈ ਦੇਖੇ, ਦੇਖੇ ਦੱਸ ਕੀ ਕੀ ਅਜਮਾ। ਵੇ ਕਿਤ ਵੱਲ ਮੁਖ ਨੂੰ ਮੋੜਾਂ ਮੇਰੇ, ਤੁਧ ਵੱਲ ਜਾਂਦੇ ਸਾਰੇ ਰਾਹ। ਵੇ ਕਿਤ ਵੱਲ ਮੁਖ ਨੂੰ ਮੋੜਾਂ ਮੇਰੇ, ਤੁਧ ਵੱਲ ਜਾਂਦੇ ਸਾਰੇ ਰਾਹ।
ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਮੁਲਾਕਾਤ ਆ ਜਿਹੜੀ ਬੇਹੱਦ ਖਾਸ ਹੋਣ ਵਾਲੀ ਆ। ਅੱਜ ਤੁਹਾਡੇ ਰੂਬਰੂ ਕਰੂੰਗਾ ਇੱਕ ਐਸੀ ਕਵਿੱਤਰੀ ਜਿਨ੍ਹਾਂ ਕੋਲ ਸ਼ਬਦਾਂ ਦਾ ਜਾਦੂ ਆ ਤੇ ਆਵਾਜ਼ ਬਾਕਮਾਲ ਆਵਾਜ਼। ਮੇਰੀ ਮੁਰਾਦ ਸੁਖਦੀਪ ਬਿਰਧਨੋਂ। ਸੋ ਉਹਨਾਂ ਦੇ ਨਾਲ ਤੁਹਾਨੂੰ ਰੂਬਰੂ ਕਰਾਉਣਾ, ਢੇਰ ਸਾਰੀਆਂ ਗੱਲਾਂ ਬਾਤਾਂ ਕਰਾਂਗੇ, ਉਹਨਾਂ ਦੀ ਗਾਇਕੀ ਦਾ ਆਨੰਦ ਵੀ ਮਾਣਾਂਗੇ। ਸੋ ਸੁਖਦੀਪ ਜੀ, ਸਭ ਤੋਂ ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸਾਡੇ ਚੈਨਲ ਤੇ।
ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਨੂੰ, ਬਹੁਤ ਹੀ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਨੂੰ ਬੜਾ ਚੰਗਾ ਲੱਗ ਰਿਹਾ ਵੀ ਤੁਸੀਂ ਅੱਜ ਸਾਨੂੰ ਮਿਲੇ ਹੋ, ਕਿਉਂਕਿ ਇੱਕ ਰੀਝ ਹੁੰਦੀ ਆ ਵੀ ਵਾਹਿਗੁਰੂ ਦੀ ਕਿਰਪਾ ਨਾਲ ਕਦੇ ਕਦੇ ਸਬੱਬ ਬਣਦਾ ਚੰਗੀਆਂ ਰੂਹਾਂ ਨੂੰ ਮਿਲਣ ਦਾ, ਉਹਨਾਂ ਨਾਲ ਗੱਲਾਂ ਕਰਨ ਦਾ।
ਬਿਲਕੁਲ।
ਸੋ ਅੱਜ ਮਾਲਕ ਦੀ ਕਿਰਪਾ ਨਾਲ ਸਬੱਬ ਬਣਿਆ, ਮੈਨੂੰ ਜਾਣੀ ਬੜਾ ਜ਼ਿਆਦਾ ਚੰਗਾ ਲੱਗ ਰਿਹਾ।
ਅਹ ਸਾਡੇ ਦਰਸ਼ਕਾਂ ਨਾਲ ਸਾਂਝ ਪਾਉਣ ਤੋਂ ਅਹ, ਪਹਿਲਾਂ ਮੈਂ ਉਹੀ ਇੱਕ ਸਵਾਲ ਮੇਰਾ, ਕੌਣ ਆ ਸੁਖਦੀਪ ਬਿਰਧਨੋਂ ਤੇ ਕਲਮ ਉਸ ਦੇ ਹੱਥ ਦੇ ਵਿੱਚ ਕਿਵੇਂ ਆਈ?
ਹਾਂਜੀ। ਸੁਖਦੀਪ ਬਿਰਧਨੋਂ ਇੱਕ ਬੜੇ ਸਧਾਰਨ ਪਰਿਵਾਰ ਦੇ ਵਿੱਚ ਪੈਦਾ ਹੋਈ ਕੁੜੀ ਆ, ਬੜੀ ਸਧਾਰਨ ਕੁੜੀ ਆ, ਮਿਹਨਤੀ ਪਰਿਵਾਰ ਦੇ ਵਿੱਚ ਪੈਦਾ ਹੋਈ ਕੁੜੀ। ਜਿੱਥੋਂ ਤੱਕ ਕਲਮ ਦੀ ਗੱਲ ਆ, ਮੈਂ ਮੇਰਾ ਇਹ ਮੰਨਣਾ ਵੀ ਫੜਾਉਣ ਵਾਲਾ ਤਾਂ ਪਰਵਰਦਗਾਰ ਆਪ ਆ, ਪਰ ਇੱਕ ਚਿਣਗ ਹੁੰਦੀ ਆ ਵੀ ਉਹ ਚਿਣਗ ਸਾਨੂੰ ਕਿੱਥੋਂ ਲੱਗਦੀ ਆ, ਅਤੇ ਇਹ ਚਿਣਗ ਮੈਨੂੰ ਮੇਰੇ ਬਾਪੂ ਜੀ ਹੋਰਾਂ ਤੋਂ ਲੱਗੀ ਆ।
ਹੂੰ
ਕਿਉਂਕਿ ਜਦੋਂ ਮੈਂ ਬੜੀ ਬਚਪਨ ਵਾਲੀ ਉਮਰ ਦੇ ਵਿੱਚ ਸੀ, ਬੜੀ ਛੋਟੀ ਅਵਸਥਾ ਸੀ, ਬਾਪੂ ਜੀ ਨੂੰ ਆਦਤ ਹੁੰਦੀ ਸੀ ਕਿੱਸਾ ਕਾਵਿ, ਸੂਫੀਜ਼ਮ ਪੜ੍ਹਨ ਦਾ। ਕਿੱਸਾ ਕਾਵਿ ਦੇ ਵਿੱਚ ਜਿਹਨੂੰ ਆਪਾਂ ਚਿੱਠੇ ਕਹਿ ਦਿੰਦੇ ਹਾਂ, ਉਹਦੇ ਵਿੱਚੋਂ ਹਾਸਮ ਦੀ ਸੱਸੀ, ਬਾਬਾ ਵਾਰਿਸ ਸ਼ਾਹ ਜੀ ਦੀ ਹੀਰ ਅਤੇ ਦਇਆ ਸਿੰਘ ਜੀ ਦਾ ਜ਼ਿੰਦਗੀ ਵਿਲਾਸ ਬਹੁਤ ਜ਼ਿਆਦਾ ਪੜ੍ਹਦੇ ਹੁੰਦੇ ਸੀ।
ਹੂੰ ਵਾਹ। ਹੂੰ ਹੂੰ
ਅਤੇ ਬਾਪੂ ਜੀ ਨੇ ਪੜ੍ਹਨਾ, ਮੈਨੂੰ ਸੁਣਾਉਣਾ ਕੋਲ ਬੈਠ ਬਿਠਾ ਕੇ।
ਹੌਲੀ ਹੌਲੀ ਇਸ ਤਰ੍ਹਾਂ ਹੁੰਦਾ ਗਿਆ ਕਿ ਬਾਪੂ ਜੀ ਉਹ ਚਿੱਠੇ, ਉਹ ਕਿੱਸਾ ਕਾਵਿ ਮੇਰੇ ਹੱਥਾਂ 'ਚ ਫੜਾਉਣ ਲੱਗ ਗਏ ਅਤੇ ਫਿਰ ਮੈਨੂੰ ਉਹਨਾਂ ਨੇ ਕਹਿਣਾ ਵੀ ਹੁਣ ਤੂੰ ਪੜ੍ਹ ਕੇ ਸੁਣਾ।
ਹੂੰ
ਅਤੇ ਜਦੋਂ ਉਹਨੂੰ ਮੈਂ ਪੜ੍ਹਨਾ, ਪੜ੍ਹਨ ਦੇ ਦੌਰਾਨ ਫਿਰ ਮੇਰੀ ਆਦਤ ਬਣ ਗਈ ਵੀ ਉਹਨੂੰ ਮੈਂ ਗੁਣਗੁਣਾਉਣਾ, ਜਿਵੇਂ ਬਾਪੂ ਜੀ ਸੁਣਾਉਂਦੇ ਹੁੰਦੇ ਸੀ, ਜਿਵੇਂ ਕਵੀਸ਼ਰੀ ਗਾਉਂਦੇ ਹੁੰਦੇ।
ਹੂੰ
ਉਹ ਕਿਤੇ ਨਾ ਕਿਤੇ ਉਹ ਗੁਣਗੁਣਾਉਂਦੇ, ਸੁਣਾਉਂਦੇ, ਪੜ੍ਹਦੇ ਅੰਦਰ ਇੱਦਾਂ ਦੀ ਚੇਟਕ ਲੱਗ ਗਈ ਕਿ ਵਾਹਿਗੁਰੂ ਦੀ ਬਖਸ਼ਿਸ਼ ਨਾਲ ਮੈਂ ਲਿਖਣ ਲੱਗ ਗਈ।
ਹੂੰ ਸੁਖਦੀਪ ਜੀ, ਉਹ ਕਿਹੜੀ ਪਹਿਲੀ ਰਚਨਾ ਸੀਗੀ ਜਿਹੜੀ ਤੁਸੀਂ ਕਾਗਜ਼ ਦੀ ਹਿੱਕ ਤੇ ਉਹ ਲਿਖੀ?
ਪਹਿਲੀ ਰਚਨਾ, ਕਿਉਂਕਿ ਮੈਂ ਪਹਿਲਾਂ ਤਾਂ ਇਹ ਦੱਸ ਦੇਵਾਂ ਵੀ ਮੈਂ ਪਹਿਲਾਂ ਪੰਜਾਬੀ ਦੇ ਵਿੱਚ ਲਿਖਣਾ ਸ਼ੁਰੂ ਨਹੀਂ ਕੀਤਾ, ਮੈਂ ਹਿੰਦੀ ਭਾਸ਼ਾ ਦੇ ਵਿੱਚ ਲਿਖਣਾ ਸ਼ੁਰੂ ਕੀਤਾ ਸੀ।
ਹੂੰ
ਉਹਦੇ ਵਿੱਚ ਮੈਨੂੰ ਬੜੀ ਖੁਸ਼ੀ ਹੁੰਦੀ ਆ ਕਿ ਜਦੋਂ ਪਹਿਲੀ ਵਾਰ ਲਿਖਿਆ, ਉਹ ਵੀ ਇੱਕ ਪਰਮਾਤਮਾ ਦੇ ਨਾਮ ਤੋਂ ਸ਼ੁਰੂ ਕੀਤਾ ਸੀ।
ਹੂੰ ਹੂੰ
ਉਹਦੇ ਵਿੱਚ ਕਿਉਂਕਿ ਛੋਟੇ ਹੁੰਦੇ ਮਾਤਾ ਦੀਆਂ ਭੇਟਾਂ ਬਹੁਤ ਸੁਣਦੇ ਹੁੰਦੇ ਸੀ, ਮਾਤਾ ਦੀਆਂ ਭੇਟਾਂ ਲਿਖਣੀਆਂ, ਸ਼ਬਦ ਲਿਖਣੇ, ਸ਼ਬਦ ਲਿਖਣੇ ਪਰ ਲਿਖਣੇ ਹਿੰਦੀ ਦੇ ਵਿੱਚ ਹੈ ਨਾ।
ਹੂੰ ਹੂੰ ਹੂੰ
ਅਤੇ ਇੱਕ ਮੈਨੂੰ ਜਿਹੜੀ ਗੱਲ ਮੈਂ ਦੱਸਣੀ ਚਾਹੂੰਗੀ ਸਾਰਿਆਂ ਨਾਲ, ਤੁਹਾਡੇ ਨਾਲ ਸਾਂਝੀ ਕਰਨੀ ਚਾਹੂੰਗੀ, ਸਰੋਤਿਆਂ ਨਾਲ ਵੀ, ਮੈਂ ਛੇਵੀਂ ਕਲਾਸ ਦੇ ਵਿੱਚ ਪੜ੍ਹਦੀ ਸੀ ਜਦੋਂ ਮੈਂ ਲਿਖਣਾ ਸ਼ੁਰੂ ਕਰਤਾ ਸੀ।
ਹੂੰ
ਅਤੇ ਜਦੋਂ ਸ਼ੁਰੂ ਕੀਤਾ ਸੀ ਉਦੋਂ ਤੋਂ ਲੈ ਕੇ ਹੁਣ ਤੱਕ ਮੈਂ ਜਦੋਂ ਵੀ ਕੁਛ ਨਵਾਂ ਲਿਖਦੀ ਹਾਂ, ਮੈਂ ਸਭ ਤੋਂ ਪਹਿਲਾਂ ਆਪਣੇ ਮਾਂ ਬਾਪ ਨੂੰ ਸੁਣਾਉਂਦੀ ਹਾਂ।
ਹੂੰ ਵਾਹ।
ਹਾਂਜੀ, ਅਤੇ ਇਹ ਮੈਨੂੰ ਲੱਗਦਾ ਵੀ ਵਾਹਿਗੁਰੂ ਦੀ ਬਹੁਤ ਵੱਡੀ ਬਖਸ਼ਿਸ਼ ਆ ਮੇਰੇ 'ਤੇ ਕਿ ਜਦੋਂ ਉਹ ਸੁਣਦੇ ਨੇ, ਇੱਕ ਅਨਪੜ੍ਹ ਮਾਂ ਬਾਪ ਹੋਣ ਦੇ ਬਾਵਜੂਦ ਜਾਣੀ ਉਹ ਆਪਣੀ ਧੀ ਨੂੰ ਇੰਨਾ ਕੁ ਹੌਸਲਾ ਦਿੰਦੇ ਨੇ, ਅੱਗੇ ਵਧਣ ਦੇ ਲਈ ਸਪੋਰਟ ਕਰਦੇ ਨੇ।
ਹੂੰ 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 ਹੂੰ
ਅਤੇ ਮੈਨੂੰ ਲੱਗਦਾ ਵੀ ਬਹੁਤ ਕੁੜੀਆਂ ਤਾਂ ਵਿਚਾਰੀਆਂ ਇਸ ਪੱਖੋਂ ਵਾਂਝੀਆਂ ਹੀ ਰਹਿ ਜਾਂਦੀਆਂ ਨੇ।
ਹੂੰ ਹੂੰ ਮੇਰਾ ਜਿਹੜਾ ਅਗਲਾ ਸਵਾਲ ਆ ਨਾ, ਉਹ ਵੀ ਇਸੇ ਮੁੱਦੇ ਨਾਲ ਸੰਬੰਧਿਤ ਸੀਗਾ ਕਿ ਅੱਜ ਦੇ ਦੌਰ ਦੇ ਵਿੱਚ ਜਿਹੜਾ ਹੈਗਾ, ਚਾਹੇ ਕੁੜੀਆਂ ਆਪਾਂ ਲੱਖ ਕਹਿੰਦੇ ਆ ਕਿ ਜੀ ਮਰਦ ਦੇ ਕਦਮ ਨਾਲ ਕਦਮ ਮਿਲਾ ਕੇ ਚੱਲਦੀ ਹੈ ਔਰਤ, ਪਰ ਕਿਤੇ ਨਾ ਕਿਤੇ ਇੱਕ ਮਰਦ ਲੇਖਕ ਔਰ ਇੱਕ ਜਿਹੜੀ ਔਰਤ ਲੇਖਕਾ, ਉਹਨੂੰ ਕੋਈ ਸਮਾਜ ਦੇ ਵਿੱਚ ਕੋਈ ਦਿੱਕਤਾਂ, ਕੋਈ ਤੁਹਾਨੂੰ ਇਸ ਤਰ੍ਹਾਂ ਦੀ ਕੋਈ ਮੁਸ਼ਕਲ ਆਈ?
ਹਾਂਜੀ। ਹਾਂਜੀ। ਨਹੀਂ, ਮੈਂ ਇਸ ਪੱਖੋਂ ਕਿਉਂਕਿ ਇੱਕ ਤਾਂ ਮੈਂ ਆਪਣੀ ਸੋਚ ਬੜੀ ਸਕਾਰਾਤਮਕ ਰੱਖੀ ਹੋਈ ਆ।
ਹੂੰ
ਇੱਕ ਆਪਣੇ ਕਿਉਂਕਿ ਮੈਨੂੰ ਨਿੱਜੀ ਤੌਰ 'ਤੇ ਇਹ ਵੀ ਮੇਰੇ ਅੰਦਰ ਬੈਠੀ ਹੋਈ ਆ ਗੱਲ ਕਿ ਇਹ ਸਾਡੇ 'ਤੇ ਨਿਰਭਰ ਕਰਦਾ ਵੀ ਅਸੀਂ ਨਜ਼ਰੀਆ ਕਿਵੇਂ ਦਾ ਰੱਖਦੇ ਹਾਂ, ਹੈ ਨਾ।
ਹੂੰ ਹੂੰ
ਕਿਉਂਕਿ ਜਿਸ ਤਰ੍ਹਾਂ ਦਾ ਆਪਣਾ ਨਜ਼ਰੀਆ ਹੋਊਗਾ, ਆਪਾਂ ਹਰੇਕ ਚੀਜ਼ ਨੂੰ ਉਸੇ ਢੰਗ ਨਾਲ ਦੇਖਾਂਗੇ, ਉਸੇ ਢੰਗ ਨਾਲ ਮਹਿਸੂਸ ਕਰਾਂਗੇ ਅਤੇ ਹੰਢਾਉਂਦੇ ਹਾਂ ਅਸੀਂ ਐਕਚੁਅਲੀ, ਹੈ ਨਾ।
ਬਿਲਕੁਲ। ਹੂੰ
ਪਰ ਜਦੋਂ ਆਪਣੇ ਸਮਾਜਿਕ ਪੱਧਰ 'ਤੇ ਦਿੱਕਤਾਂ ਦੀ ਗੱਲ ਆਉਂਦੀ ਹੈ ਤਾਂ ਮੈਨੂੰ ਲੱਗਦਾ ਵੀ ਇਸ ਪੱਖੋਂ ਵੀ ਪਰਮਾਤਮਾ ਨੇ ਬੜੀ ਬਖਸ਼ਿਸ਼ ਹੀ ਰੱਖੀ ਆ, ਕਿਉਂਕਿ ਬੜੇ ਚੰਗੇ ਕਰਮ ਹੁੰਦੇ ਆ।
ਹੂੰ
ਹਾਲਾਂਕਿ ਆਪਾਂ ਨੂੰ ਪਤਾ ਨਹੀਂ ਵੀ ਅਗਲੇ ਜਾਂ ਪਿਛਲੇ ਕੋਈ ਜਨਮ ਹੁੰਦੇ ਆ, ਪਰ ਮੈਨੂੰ ਲੱਗਦਾ ਵੀ ਜੇ ਹੁੰਦੇ ਹੋਣਗੇ ਤਾਂ ਮੈਂ ਚੰਗੇ ਕੰਮ ਕੀਤੇ ਵੇ ਹੋਣਗੇ।
ਹੂੰ ਹਾਂ, ਕਿਉਂਕਿ ਨਹੀਂ ਤੇ ਕੁੜੀਆਂ ਦੀਆਂ ਰੀਝਾਂ ਨੇ ਜਿਹੜੀਆਂ ਉਹ ਇੱਕ ਉਹ ਕੋਈ ਸੁਣਾ ਰਿਹਾ ਸੀਗਾ ਕਿ ਜੀ ਉਹਦੀ ਡਾਇਰੀ ਆ ਕੁੜੀ ਲਕੋ ਲਕੋ ਰੱਖਦੀ ਹੁੰਦੀ ਸੀਗੀ, ਹਨਾ?
ਹਾਂਜੀ, ਰੀਝਾਂ ਮਰ ਦੀਆਂ ਨੇ। ਲੁਕੋ ਲੁਕੋ ਕੇ ਰੱਖਦੇ। ਅ, ਨਹੀਂ, ਪਰ ਅ, ਮੇਰੇ ਤੇ ਨਾ ਅ, ਮੈਂ ਆਪਣੇ ਵੀ ਬਹੁਤ ਚੰਗੀਆਂ ਰੂਹਾਂ ਦਾ ਸਿਰ 'ਤੇ ਹੱਥ ਰਿਹਾ, ਬਹੁਤ ਚੰਗੀਆਂ ਰੂਹਾਂ ਦੀ ਮੈਂ ਸੰਗਤ ਮਾਣੀ ਆ।
ਹੂੰ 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 ਹੂੰ
ਉਹ ਕਹਿੰਦੇ ਹੁੰਦੇ ਵੀ ਜੈਸੀ ਸੰਗਤ ਵੈਸੀ ਰੰਗਤ, ਹੈ ਨਾ।
ਹਾਂ, ਵੈਸੀ ਰੰਗਤ, ਬਿਲਕੁਲ।
ਉਹ ਸੰਗਤ ਇਸ ਤਰ੍ਹਾਂ ਦੀ ਮਿਲਦੀ ਗਈ ਵੀ ਤੁਹਾਡਾ ਅੱਗੇ ਵਧਣ ਨੂੰ ਜੀਅ ਵੀ ਕਰਦਾ ਰਿਹਾ, ਹੌਸਲਾ ਵੀ ਮਿਲਦਾ ਰਿਹਾ ਅਤੇ ਰਾਹ ਦਸੇਰਾ ਵੀ ਬਣਦਾ ਰਿਹਾ।
ਹੂੰ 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 ਬਿਲਕੁਲ। ਤੇ ਜ਼ਿਆਦਾਤਰ ਤੁਸੀਂ ਕੀ ਲਿਖਦੇ ਹੋ, ਜਿਹੜੀ ਹੈਗੀ ਹੈ ਕਵਿਤਾ ਲਿਖਦੇ ਹੋ, ਗੀਤ ਲਿਖਦੇ ਹੋ, ਕੀ ਲਿਖਦੇ ਹੋ ਜ਼ਿਆਦਾਤਰ?
ਕਵਿਤਾ ਵੀ ਲਿਖਦੀ ਹਾਂ, ਗੀਤ ਵੀ ਲਿਖਦੀ ਹਾਂ, ਪਰ ਕੁੱਲ ਮਿਲਾ ਕੇ ਮੈਂ ਇਸ ਗੱਲ ਦਾ ਜਵਾਬ ਇਹ ਦਊਂਗੀ ਕਿ ਇੱਕ ਮਨ ਦੇ ਭਾਵ ਨੇ, ਹੈ ਨਾ।
ਹੂੰ ਹੂੰ ਹੂੰ
ਮਨ ਦੇ ਭਾਵ ਤੋਂ ਵੀ ਅੱਗੇ ਜਿਹੜੀ ਗੱਲ ਅਸੀਂ ਅੰਦਰ ਤੱਕ ਹੰਢਾਉਂਦੇ ਹਾਂ, ਕਿਉਂਕਿ ਸਵੇਰ ਤੋਂ ਲੈ ਕੇ ਸ਼ਾਮ ਤੱਕ ਰੋਜ਼ਮੱਰਾ ਦੀ ਜ਼ਿੰਦਗੀ ਦੇ ਵਿੱਚ ਕਿੰਨੀਆਂ ਹੀ ਚੀਜ਼ਾਂ ਹੁੰਦੀਆਂ ਨੇ ਛੋਟੀਆਂ ਛੋਟੀਆਂ, ਅਸੀਂ ਜਿਹੜਾ ਅਣਦੇਖ ਕਰ ਦਿੰਦੇ ਹਾਂ, ਉਹ ਅਣਦੇਖੀਆਂ ਚੀਜ਼ਾਂ ਨੂੰ ਅਸੀਂ ਜਿਹੜੇ ਥੋੜ੍ਹਾ ਜਿਹਾ ਲਿਖਣ ਵਾਲਾ ਕਹਿੰਦੇ ਵੀ ਮਨ ਥੋੜ੍ਹਾ ਜਿਹਾ ਚੰਚਲ ਵੀ ਹੁੰਦਾ, ਉਹ ਉਹਨਾਂ ਨੂੰ ਅਬਜ਼ਰਵ ਜ਼ਿਆਦਾ ਕਰਦੇ ਰਹਿੰਦੇ ਆ, ਹੈ ਨਾ।
ਹੂੰ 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 ਹੂੰ
ਅਤੇ ਉਹ ਜਿਹੜੇ ਮਨ ਦੇ ਭਾਵ ਨੇ ਅੰਦਰ ਤੱਕ ਹੰਢਾਉਣੇ, ਮਹਿਸੂਸ ਕਰਨੇ, ਉਹਨਾਂ ਨੂੰ ਕਾਗਜ਼ 'ਤੇ ਉਤਾਰਨਾ ਅਤੇ ਇਹ ਵੀ ਇੱਕ ਵਾਹਿਗੁਰੂ ਨੇ ਕਲਾ ਬਖਸ਼ੀ ਹੋਈ ਆ।
ਹੂੰ ਅਹ ਸੁਖਦੀਪ ਦੀਆਂ ਨਜ਼ਮਾਂ ਦਾ, ਸੁਖਦੀਪ ਦੇ ਗੀਤਾਂ ਦਾ ਜਿਹੜਾ ਵਿਸ਼ਾ ਜ਼ਿਆਦਾਤਰ ਕਿਹੜਾ ਹੁੰਦਾ?
ਹਾਂਜੀ। ਅਧਿਆਤਮਵਾਦ।
ਅੱਛਾ।
ਹਾਂਜੀ।
ਤੇ ਜੇਕਰ ਇਸ਼ਕ ਮੁਹੱਬਤ ਦੀ ਗੱਲ ਵੀ ਕੀਤੀ ਹੋਈ ਹੈ ਤਾਂ ਇਸ਼ਕ ਹਕੀਕੀ ਦੀ ਗੱਲ ਕਰਦੇ ਹੋ ਤੁਸੀਂ ਆਪਣੇ ਗੀਤਾਂ ਦੇ ਵਿੱਚ। ਮੈਂ ਤੁਹਾਡੇ ਗੀਤ ਸੁਣੇ ਨੇ ਕਿ ਇਸ਼ਕ ਮਜਾਜੀ ਦੇ ਨਾਲ ਨਾਲ ਇਸ਼ਕ ਹਕੀਕੀ ਦਾ ਕਿਵੇਂ ਸਮਤੋਲ ਲੈ ਕੇ ਚੱਲਦੇ ਹੋ?
ਹਾਂਜੀ। ਕਿਉਂਕਿ ਆਪਣੀ ਗੱਲ ਪਹਿਲਾਂ ਹੋ ਗਈ ਵੀ ਅਸੀਂ ਉਹੀ ਕੁਛ ਲਿਖਾਂਗੇ ਜੋ ਚੀਜ਼ ਅਸੀਂ ਅੰਦਰ ਹੰਢਾਈ ਹੋਈ ਆ।
ਹੂੰ ਹੂੰ ਹੰਢਾਈ ਹੈ, ਬਿਲਕੁਲ। ਹੂੰ
ਤੁਸੀਂ ਮੈਨੂੰ ਉਸ ਚੀਜ਼ ਦਾ ਸਵਾਦ ਦੱਸ ਸਕਦੇ ਹੋ ਜਿਹੜੀ ਤੁਸੀਂ ਖਾਧੀ ਹੋਈ ਆ, ਹੈ ਨਾ।
ਖਾਧੀ ਹੈ, ਬਿਲਕੁਲ। ਹੂੰ
ਜਿਹੜੀ ਖਾਧੀ ਨਹੀਂ ਉਹ ਚੰਗੀ ਮਾੜੀ ਮਿੱਠੀ ਕੌੜੀ ਆਪਾਂ ਨੂੰ ਨਹੀਂ ਪਤਾ, ਕਿਉਂਕਿ ਇਹ ਅਹਿਸਾਸ ਮੇਰੇ ਨਾਲ ਨਾਲ ਚੱਲਦਾ ਰਹਿੰਦਾ ਹਮੇਸ਼ਾ।
ਹੂੰ
ਮੈਂ ਪਹਿਲਾਂ ਦੱਸਿਆ ਵੀ ਸੰਗਤ ਬੜੀਆਂ ਚੰਗੀਆਂ ਰੂਹਾਂ ਦੀ, ਹੈ ਨਾ।
ਹੂੰ ਹੂੰ
ਜਦੋਂ ਸੰਗਤ ਇਸ ਤਰ੍ਹਾਂ ਦੀਆਂ ਰੂਹਾਂ ਦੀ ਹੋ ਜਾਏ ਜਿਹੜੇ ਖੁਦ ਸਾਧ ਅਵਸਥਾ ਦੇ ਵਿੱਚ ਨੇ, ਫੱਕਰ ਰੂਹਾਂ ਹੋਣ, ਫਕੀਰ ਰੂਹਾਂ ਹੋਣ, ਹੈ ਨਾ, ਰੱਬ ਦੀ ਰਜ਼ਾ 'ਚ ਰਾਜ਼ੀ ਰਹਿਣ ਵਾਲੀਆਂ ਰੂਹਾਂ ਹੋਣ, ਉਹਨਾਂ ਦੇ ਵਿੱਚ ਜਦੋਂ ਅਸੀਂ ਵਿਚਰਦੇ ਹਾਂ, ਉਹਨਾਂ ਦੀ ਸੰਗਤ ਮਾਣਦੇ ਹਾਂ, ਅਸਰ ਕਬੂਲਦੇ ਹਾਂ, ਤਾਂ ਸੁਭਾਵਿਕ ਆ ਵੀ ਤੁਹਾਡੀ ਮਾਨਸਿਕ ਅਵਸਥਾ ਉਸੇ ਤਰ੍ਹਾਂ ਦੀ ਹੋ ਜਾਂਦੀ ਆ।
ਹੂੰ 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 ਬਿਲਕੁਲ। ਹਾਂ, ਉਸ ਤਰ੍ਹਾਂ ਦੀ ਹੋ ਜਾਂਦੀ ਹੈ।
ਔਰ ਉਸ ਤੋਂ ਵੀ ਅਗਲੀ ਗੱਲ ਇਹ ਹੈ ਵੀ ਅਸੀਂ ਨਿੱਜੀ ਤੌਰ 'ਤੇ ਕਿੱਥੇ ਜੁੜੇ ਹੋਏ ਹਾਂ, ਕਿਹਨੂੰ ਮੰਨਦੇ ਹਾਂ, ਕਿਉਂਕਿ ਮੈਂ ਬਾਈ ਜੀ ਤੋਂ ਬੜਾ ਕੁਛ ਸਿੱਖਿਆ।
ਹੂੰ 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 ਹਾਂ, ਮੈਂ ਇਸੇ ਗੱਲ ਤੇ ਆਉਂਗਾ ਕਿਉਂਕਿ ਆਪਾਂ ਇੰਟਰਵਿਊ ਤੋਂ ਪਹਿਲਾਂ ਹੀ ਗੱਲਬਾਤ ਕਰਦੇ ਸੀਗੇ।
ਮੈਂ ਬਾਈ ਜੀ ਗੁਰਦਾਸ ਮਾਨ ਜੀ ਨੂੰ ਕਹਿੰਦੀ ਹਾਂ। ਹਾਂਜੀ।
ਤੁਸੀਂ ਗੁਰਦਾਸ ਮਾਨ ਜੀ ਨੂੰ ਬਾਈ ਜੀ ਦੇ ਨਾਮ ਨਾਲ ਸੰਬੋਧਨ ਕਰਦੇ ਹੋ, ਹਨਾ?
ਹਾਂਜੀ।
ਤੇ ਮਾਨ ਸਾਹਿਬ ਨਾਲ ਤੁਹਾਡੀ ਮੁਲਾਕਾਤ ਹੋਈ, ਇੱਕ ਵਿਲੱਖਣ ਜਿਹੀ ਘਟਨਾ ਤੁਸੀਂ ਮੇਰੇ ਨਾਲ ਸਾਂਝੀ ਕੀਤੀ ਤੇ ਉਹ ਸਾਡੇ ਦਰਸ਼ਕਾਂ ਦੇ ਨਾਲ ਵੀ ਸਾਂਝੀ ਕਰੋ ਕਿ ਮਾਨ ਸਾਹਿਬ ਨੂੰ ਤੁਸੀਂ ਕਦੋਂ ਤੇ ਕਿਵੇਂ ਮਿਲੇ ਔਰ ਉਹ ਪਹਿਲੀ ਮਿਲਣੀ ਦਾ ਜਿਹੜਾ ਪ੍ਰਭਾਵ ਆ ਤੁਹਾਡੇ ਤੇ ਕਿਸ ਤਰ੍ਹਾਂ ਦਾ ਸੀਗਾ?
ਬਿਲਕੁਲ ਬਿਲਕੁਲ।
ਕਿਉਂਕਿ ਪ੍ਰਭਾਵ ਹੀ ਉਹ ਪਹਿਲੇ ਮਿਲਣੇ ਦਾ ਇਸ ਤਰ੍ਹਾਂ ਸੀ ਜਿਹਨੂੰ ਲੂੰ ਕੰਡੇ ਖੜੇ ਕਰਨ ਵਾਲੇ ਆਪਾਂ ਕਹੀਏ ਵੀ ਇੱਕ ਜਿਵੇਂ ਤੁਸੀਂ ਇੱਕ ਫਿਲਮ ਦੇਖ ਰਹੇ ਹੋ, ਤੁਹਾਨੂੰ ਇਹ ਲੱਗਣਾ ਵੀ ਇੱਕ ਸਟੋਰੀ ਘੜੀ ਹੋਈ ਆ, ਪਰ ਉਹ ਹਕੀਕਤ ਆ, ਹੈ ਨਾ।
ਹੂੰ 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 ਹੂੰ
ਕਿਉਂਕਿ ਮੈਂ ਮੈਂ ਬੜੀ ਛੋਟੀ ਜਦੋਂ ਉਮਰ ਦੇ ਵਿੱਚ ਸੀ ਅਤੇ ਉਦੋਂ ਟੀ ਵੀ ਦੇ ਵਿੱਚ, ਕਿਉਂਕਿ ਬਾਈ ਜੀ ਮੈਂ ਬਾਅਦ ਵਿੱਚ ਕਹਿਣ ਲੱਗੀ ਹਾਂ, ਪਹਿਲਾਂ ਮੈਂ ਗੁਰਦਾਸ ਮਾਨ, ਜਿਵੇਂ ਸਾਰੇ ਲੋਕ ਕਹਿੰਦੇ ਆ, ਗੁਰਦਾਸ ਮਾਨ ਕਹਿੰਦੀ ਹੁੰਦੀ ਸੀ।
ਹੂੰ ਹੂੰ
ਅਤੇ ਜਦੋਂ ਵੀ ਟੀ ਵੀ ਦੇ ਵਿੱਚ ਬਾਈ ਜੀ ਦਾ ਗੀਤ ਆਉਣਾ ਜਾਂ ਉਹਨਾਂ ਦੀ ਕੋਈ ਇੰਟਰਵਿਊ ਚੱਲਣੀ ਜਾਂ ਫਿਲਮ ਆਉਣੀ, ਅਤੇ ਮੇਰੇ ਮੂੰਹੋਂ ਆਪ ਮੁਹਾਰੇ ਇੱਕ ਬੜੀ ਅਜੀਬ ਗੱਲ ਨਿਕਲਣੀ।
ਹੂੰ ਹੂੰ
ਮੈਂ ਮੇਰੇ ਮਾਂ ਬਾਪ ਨੂੰ ਕਹਿਣਾ ਕਿ ਮੈਂ ਮਰਨ ਤੋਂ ਪਹਿਲਾਂ ਇਸ ਬੰਦੇ ਨੂੰ ਦੇਖਣਾ ਜ਼ਰੂਰ ਆ।
ਹੂੰ
ਅਸਲ ਦੇ ਵਿੱਚ ਹਾਂਜੀ।
ਵਾਹ, ਮਾਤਾ ਜੀ ਵੀ ਇਹ ਗੱਲ ਦਾ ਜ਼ਿਕਰ ਕਰਦੇ ਸੀ ਕਿ ਜਦੋਂ ਛੋਟੀ ਜਿਹੀ ਹੁੰਦੀ ਸੀ ਸੁਖਦੀਪ ਨੇ ਇਹੀ ਗੱਲ ਕਹਿਣੀ। ਹਾਂ।
ਅਤੇ ਪਰ ਉਹ ਇਹ ਨਹੀਂ ਸੀ ਪਤਾ ਵੀ ਪਰਮਾਤਮਾ ਇਹ ਗੱਲ ਮੂੰਹੋਂ ਕਿਉਂ ਕਢਾ ਰਿਹਾ ਅਤੇ ਇਸ ਜਿਹੜੀ ਰੀਝ ਨੇ ਇੰਨੀ ਛੇਤੀ ਪੂਰਾ ਹੋ ਜਾਣਾ।
ਹੂੰ ਵਾਹ।
ਸੋ ਪਹਿਲੀ ਵਾਰ ਮੈਂ ਦੋ ਹਜ਼ਾਰ ਛੇ ਦੇ ਵਿੱਚ ਬਾਈ ਜੀ ਨੂੰ ਮਿਲੀ ਨਹੀਂ, ਐਕਚੁਅਲੀ ਉਹਨਾਂ ਦੇ ਦਰਸ਼ਨ ਕੀਤੇ, ਔਰ ਦਰਸ਼ਨ ਜਦੋਂ ਕੀਤੇ ਉਹ ਇਸ ਢੰਗ ਨਾਲ ਹੋਏ ਵੀ ਮੈਂ ਤੁਹਾਡੇ ਨਾਲ ਇੱਕ, ਕਿਉਂਕਿ ਜਦੋਂ ਮੈਂ ਪੂਰੀ ਗੱਲ ਦੱਸੂ ਗੱਲ ਬੜੀ ਲੰਬੀ ਚਲੀ ਜਾਣੀ ਆ, ਮੈਂ ਇੱਕੋ ਹੀ ਗੱਲ ਤੁਹਾਡੇ ਨਾਲ ਤੁਹਾਨੂੰ ਸਵਾਲ ਪੁੱਛਦੀ ਹਾਂ ਕਿ ਜਿੰਨੀ ਦੇਰ ਤੱਕ ਮੈਂ ਤੁਹਾਨੂੰ ਆਪਣੇ ਬਾਰੇ ਕੁਛ ਦੱਸੂੰਗੀ ਨਹੀਂ, ਆਪਾਂ ਮਿਲੇ ਨਹੀਂ ਹੈਗੇ, ਤੁਹਾਨੂੰ ਕਿਵੇਂ ਪਤਾ ਲੱਗੂ ਵੀ ਇਹ ਕੁੜੀ ਦਾ ਨਾਮ ਸੁਖਦੀਪ ਆ, ਇਹ ਕੁੜੀ ਲਿਖਦੀ ਆ?
ਹੂੰ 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 ਨਹੀਂ ਪਤਾ ਲੱਗਦਾ। ਹੂੰ ਹੂੰ
ਕਿਉਂਕਿ ਮੇਰੇ ਨਾਲ ਇਸ ਤਰ੍ਹਾਂ ਹੋਇਆ ਸੀ ਵੀ ਪਹਿਲੀ ਵਾਰ ਜਿਸ ਬੰਦੇ ਨੂੰ ਮਿਲੀ ਨਹੀਂ, ਜਿਸ ਬੰਦੇ ਨੂੰ ਦੇਖਿਆ ਪਹਿਲੀ ਵਾਰ ਆ ਸਿਰਫ, ਉਹ ਬੰਦਾ ਮੈਨੂੰ ਮੇਰਾ ਨਾਮ ਤੋਂ ਸੰਬੋਧਨ ਕਰਕੇ ਬੁਲਾ ਰਿਹਾ।
ਹੂੰ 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 ਵਾਹ।
ਸੋ ਪੈਰਾਂ ਦੇ ਹੇਠ ਹੁੰਦਾ ਨਾ ਵੀ ਤੁਹਾਡੀ ਜ਼ਮੀਨ ਖਿਸਕ ਜਾਣੀ।
ਹੂੰ ਹੂੰ
ਅਤੇ ਮੈਂ ਪਹਿਲੀ ਵਾਰ ਜਦੋਂ ਮੈਂ ਉਹਨਾਂ ਦੇ ਬਿਨਾਂ ਦੱਸੇ ਬਾਈ ਜੀ ਨੂੰ ਚਰਨ ਸਪਰਸ਼ ਕੀਤੇ ਸੀਗੇ, ਅਤੇ ਜਦੋਂ ਮੈਂ ਚਰਨ ਸਪਰਸ਼ ਕੀਤੇ ਉਦੋਂ ਬੜਾ ਕੁਛ ਤੁਹਾਡੇ ਅੰਦਰ ਝਰਨਾਹਟ ਛਿੜ ਜਾਂਦੀ ਆ, ਪਤਾ ਲੱਗ ਕਰਨ ਨਹੀਂ ਦਿੰਦੇ।
ਹੂੰ ਵਾਹ। ਵੈਸੇ ਤਾਂ ਉਹ ਕਿਸੇ ਨੂੰ ਕਰਨ ਨਹੀਂ ਦਿੰਦੇ।
ਹਾਂਜੀ ਹਾਂ।
ਹਾਂ।
ਅਤੇ ਕਾਫੀ ਕੁਛ ਉਦੋਂ ਤੱਕ ਅੰਦਰ ਤੱਕ ਮਹਿਸੂਸ ਹੋ ਗਿਆ ਸੀਗਾ, ਕਿਉਂਕਿ ਸਾਧ ਅਵਸਥਾ ਜਿਹੜੀਆਂ ਰੂਹਾਂ ਉਹਦੀ ਰਜ਼ਾ ਦੇ ਵਿੱਚ ਰਾਜੀ ਰਹਿਣ, ਉਹਦਾ ਨਾਮ ਜਪਦੀਆਂ ਰਹਿਣ, ਉਹਨਾਂ ਦਾ ਔਰਾ ਹੀ ਅਲੱਗ ਹੁੰਦਾ।
ਓਕੇ। ਹਾਂ ਹਾਂ ਹਾਂ। ਫਿਰ ਉਸ ਮਿਲਣੀ ਤੋਂ ਬਾਅਦ ਸੁਖਦੀਪ ਜੀ ਤੁਹਾਡੀ ਕਲਮ ਤੇ ਵੀ ਉਸ ਮਿਲਣੀ ਦਾ ਅਸਰ ਹੋਇਆ ਹੋਊਗਾ, ਹਨਾ?
ਬਿਲਕੁਲ ਬਿਲਕੁਲ ਹੋਇਆ ਹੁਣ ਤੱਕ ਆ, ਕਿਉਂਕਿ
ਹੂੰ
ਇਹ ਉਹਦੀ ਰਜ਼ਾ, ਮੈਨੂੰ ਉਹਦੀ ਰਜ਼ਾ ਵਿੱਚ ਰਹਿਣਾ ਹਮੇਸ਼ਾ ਹੀ ਚੰਗਾ ਲੱਗਦਾ, ਕਿਉਂਕਿ ਇੱਕ ਬੜੀ ਸਕਾਰਾਤਮਕ ਗੱਲ ਮੈਂ ਤੁਹਾਡੇ ਨਾਲ ਸਾਂਝੀ ਕਰਦੀ ਹਾਂ ਕਿ ਮੈਂ ਅੱਜ ਤੱਕ ਪਰਮਾਤਮਾ ਦੀ ਕਿਸੇ ਵੀ ਰੂਪ ਦੇ ਵਿੱਚ ਹੋਵੇ ਤਸਵੀਰ ਅੱਗੇ ਖੜ੍ਹ ਕੇ, ਪਰਮਾਤਮਾ ਦੇ ਈਵਨ ਗੁਰੂ ਘਰ ਦੇ ਵਿੱਚ ਜਾ ਕੇ ਮੈਂ ਕਦੇ ਵਾਹਿਗੁਰੂ ਦੇ ਨਾਲ ਕਿਸੇ ਕਿਸਮ ਦਾ ਗਿਲਾ ਸ਼ਿਕਵਾ ਨਹੀਂ ਕੀਤਾ।
ਹੂੰ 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 ਹੂੰ
ਮੈਨੂੰ ਉਹਦੀ ਰਜ਼ਾ ਵਿੱਚ ਜਿੱਥੇ ਵੀ ਰੱਖੇ ਰਾਜੀ ਰਹਿਣਾ ਆਉਂਦਾ, ਖੁਸ਼ ਰਹਿਣਾ ਆਉਂਦਾ।
ਹੂੰ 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 ਹੂੰ
ਸੋ ਜਿੱਥੋਂ ਤੱਕ ਲੇਖਣੀ ਅਤੇ ਪ੍ਰਭਾਵ ਦੀ ਗੱਲ ਆ, ਮੈਂ ਉਹਨਾਂ ਦੀ ਸੰਗਤ ਬਹੁਤ ਮਾਣੀ ਆ ਬਾਈ ਜੀ ਦੀ।
ਹੂੰ ਹੂੰ ਹੂੰ
ਉਹ ਸੰਗਤ ਦੇ ਦੌਰਾਨ ਜਿਹੜੀਆਂ ਗੱਲਾਂ ਹੁੰਦੀਆਂ ਨੇ, ਜੋ ਕੁਛ ਉਹ ਸਮਝਾਉਂਦੇ ਆ ਵੀ ਅਸਲ ਦੇ ਵਿੱਚ ਬੰਦੇ ਨੂੰ ਕਿਵੇਂ ਦਾ ਹੋਣਾ ਚਾਹੀਦਾ, ਬੰਦਾ ਹੁੰਦਾ ਕੀ ਆ, ਹੈ ਨਾ, ਅਤੇ ਉਹ ਫਿਰ ਲਿਖਤ ਦੇ ਵਿੱਚ ਆ ਜਾਂਦਾ।
ਹੂੰ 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 ਕੋਈ ਲਿਖਤ, ਕੋਈ ਆਪਣੇ ਰਚਨਾ ਸਾਡੇ ਨਾਲ ਸਾਂਝੀ ਕਰੋ, ਸਾਡੇ ਦਰਸ਼ਕਾਂ ਦੇ ਨਾਲ, ਹਨਾ?
ਹਾਂਜੀ, ਲਿਖੀਆਂ ਹੋਈਆਂ ਤਾਂ ਬਹੁਤ ਨੇ, ਪਰ ਮੈਂ ਤੁਹਾਡੇ ਨਾਲ ਇੱਕ ਛੋਟਾ ਗੀਤ ਮੈਂ ਤੁਹਾਡੇ ਨਾਲ ਸਾਂਝਾ ਕਰਦੀ ਹਾਂ।
ਹਾਂ।
ਤੁਧ ਵੱਲ ਆਵਾਂ ਫਿਰ ਮੁੜ ਜਾਵਾਂ, ਚੰਦਰੇ ਚਿੱਤ ਦਾ ਚੋਰ ਨਿਗੂਣਾ। ਤੁਧ ਵੱਲ ਆਵਾਂ ਫਿਰ ਮੁੜ ਜਾਵਾਂ, ਚੰਦਰੇ ਚਿੱਤ ਦਾ ਚੋਰ ਨਿਗੂਣਾ। ਜਿਉਂ ਜਿਉਂ ਪਰਦੇ ਪਾਪ ਲਕੋਵਾਂ, ਤਿਉਂ ਤਿਉਂ ਹੋਵੇ ਦੂਣਾ ਤੀਣਾ।
ਵਾਹ।
ਜਿਉਂ ਜਿਉਂ ਪਰਦੇ ਪਾਪ ਲਕੋਵਾਂ, ਤਿਉਂ ਤਿਉਂ ਹੋਵੇ ਦੂਣਾ ਤੀਣਾ। ਅੱਗੇ ਦੇਖਿਓ।
ਹੂੰ।
ਭਾਂਬੜ ਬਣ ਬਣ ਮੱਚਦਾ ਹੈ ਜੋ, ਵਾਂਗ ਮੱਛੀ ਦੇ ਤੜਫ ਰਿਹਾ। ਭਾਂਬੜ ਬਣ ਬਣ ਮੱਚਦਾ ਹੈ ਜੋ, ਵਾਂਗ ਮੱਛੀ ਦੇ ਤੜਫ ਰਿਹਾ। ਮਿੱਟੀ ਦਾ ਬੁੱਤ ਕਿਸ ਕੰਮ ਦਾ ਜੋ, ਧੁਰ ਤੋਂ ਹੀ ਹੋਵੇ ਪ੍ਰੇਮ ਤੋਂ ਹੀਣਾ।
ਵਾਹ।
ਮਿੱਟੀ ਦਾ ਬੁੱਤ ਕਿਸ ਕੰਮ ਦਾ ਜੋ, ਧੁਰ ਤੋਂ ਹੀ ਹੋਏ ਪ੍ਰੇਮ ਤੋਂ ਹੀਣਾ। ਜਿਉਂ ਜਿਉਂ ਪਰਦੇ ਪਾਪ ਲਕੋਵਾਂ, ਤਿਉਂ ਤਿਉਂ ਹੋਵੇ ਦੂਣਾ ਤੀਣਾ।
ਵਾਹ ਜੀ ਵਾਹ, ਬਹੁਤ ਖੂਬ। ਅ, ਜਦੋਂ ਤੁਸੀਂ ਗਾਉਂਦੇ ਹੋ, ਮੈਂ ਅਕਸਰ ਵੀ ਤੁਹਾਨੂੰ ਕਵੀ ਦਰਬਾਰਾਂ 'ਚ, ਸਮਾਗਮਾਂ ਦੇ ਵਿੱਚ ਸੁਣਨ ਦਾ ਮੌਕਾ, ਕਿਉਂਕਿ ਅ, ਉਹਨਾਂ ਸਮਾਗਮਾਂ ਦੀ ਸ਼ੁਰੂਆਤ ਹੀ ਸੁਖਦੀਪ ਬਿਰਧਨੋਂ ਦੇ ਸਵਾਗਤੀ ਗੀਤ ਨਾਲ ਹੁੰਦੀ ਹੁੰਦੀ ਹੈ ਅਤੇ ਆਵਾਜ਼ ਧੁਰ ਤੱਕ ਅ, ਤੱਕ ਜਿਹੜੀ ਹੈਗੀ ਆ ਧੂਹ ਪਾਉਂਦੀ ਆ, ਸਭ ਦੋਸਤੋਂ ਵੀ ਜ਼ਿਆਦਾ ਪਾਉਂਦੇ ਨੇ।
ਹਾਂਜੀ।
ਅ, ਦਿਲ ਕਰਦਾ ਹੁੰਦਾ ਕਿ ਸੁਣੀ ਜਾਈਏ, ਹੈ ਨਾ। ਅਤੇ ਇਹਨਾਂ ਰਚਨਾਵਾਂ ਨੂੰ, ਅ, ਇਹਨਾਂ ਸ਼ਬਦਾਂ ਨੂੰ ਕੋਈ ਕਿਤਾਬੀ ਰੂਪ ਵੀ ਤੁਸੀਂ ਨੇ ਦਿੱਤਾ ਦੱਸਿਆ ਸੀ।
ਹਾਂਜੀ, ਦੋ ਕਿਤਾਬਾਂ ਆਪਣੇ ਛਪੀਆਂ ਨੇ।
ਹੂੰ। ਹੂੰ।
ਪਹਿਲੀ ਕਿਤਾਬ ਅੱਖਰ ਇਸ਼ਕ ਇਬਾਦਤ ਅਤੇ ਦੂਜੀ ਕਿਤਾਬ ਦਾ ਨਾਮ ਹੈ ਸ਼ਾਇਰੀ ਦਾ ਸਫ਼ਰ।
ਹੂੰ। ਹੂੰ।
ਇਹਦੇ ਵਿੱਚ ਮੈਂ ਇੱਕ ਗੱਲ ਬੜੀ ਤੁਹਾਡੇ ਨਾਲ ਜ਼ਰੂਰੀ ਹੈ ਜਿਹੜੀ ਸਾਂਝੀ ਕਰਨੀ ਚਾਹੂੰਗੀ।
ਹੂੰ।
ਕਿਉਂਕਿ ਜਿੱਥੋਂ ਆਪਣੀ ਗੱਲ ਚੱਲੀ ਸੀ ਵੀ ਚੰਗੀਆਂ ਰੂਹਾਂ ਦਾ ਆਸਰ ਕਬੂਲਣਾ, ਅਤੇ ਮੈਨੂੰ ਹਮੇਸ਼ਾ ਹੀ ਲੱਗਦਾ ਹੁੰਦਾ ਵੀ ਜਦੋਂ ਅਸੀਂ ਕਿਸੇ ਵੀ ਚੰਗੀ ਰੂਹ ਦਾ ਆਸਰ ਕਬੂਲਦੇ ਹਾਂ ਤਾਂ ਆਪਾਂ ਨੂੰ ਉਸ ਰੂਹ ਦੇ ਬਾਰੇ ਗੱਲ ਕਰਨੀ ਬੜੀ ਲਾਜ਼ਮੀ ਆ।
ਹੂੰ ਹੂੰ ਬਿਲਕੁਲ।
ਜਿੱਥੋਂ ਤੱਕ ਕਿਤਾਬਾਂ ਦੇ ਛਪਣ ਦੀ ਗੱਲ ਆ, ਮੈਂ ਸਿਰਫ ਲਿਖਦੀ ਹਾਂ, ਲਿਖਦੀ ਪਹਿਲਾਂ ਵੀ ਲਿਖਦੀ ਸੀ, ਹੁਣ ਵੀ ਲਿਖਦੀ ਹਾਂ, ਕਿਉਂਕਿ ਮੈਂ ਪਹਿਲਾਂ ਦੱਸਿਆ ਸ਼ੁਰੂਆਤ ਦੇ ਵਿੱਚ ਕਿ ਮੈਂ ਸਧਾਰਨ ਪਰਿਵਾਰ ਦੇ ਵਿੱਚ ਪੈਦਾ ਹੋਈ ਕੁੜੀ ਹਾਂ, ਮਿਹਨਤੀ ਪਰਿਵਾਰ ਦੇ ਵਿੱਚ ਪੈਦਾ ਹੋਈ ਕੁੜੀ ਹਾਂ।
ਹੂੰ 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 ਹੂੰ
ਸੋ ਇਹ ਕਿਤਾਬਾਂ ਨੂੰ ਜਿਹੜਾ ਕਵਿਤਾਵਾਂ ਨੇ, ਗੀਤ ਨੇ, ਗਜ਼ਲਾਂ ਨੇ, ਇਹਨਾਂ ਨੂੰ ਕਿਤਾਬਾਂ ਦਾ ਰੂਪ ਦੇਣ ਵਾਲੀ ਜਿਹੜੀ ਸ਼ਖਸੀਅਤ ਆ, ਉਹ ਬੜੀ ਜਾਣੀ ਵਿਲੱਖਣ ਸ਼ਖਸੀਅਤ, ਮੈਂ ਉਹਨਾਂ ਤੋਂ ਵੀ ਬਹੁਤ ਕੁਛ ਸਿੱਖਿਆ।
ਹੂੰ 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 ਹੂੰ
ਸਰਦਾਰ ਮੋਤਾ ਸਿੰਘ ਸਰਾਏ ਜੀ, ਇਹ ਆਪਣੀ ਯੂਰਪੀਅਨ ਪੰਜਾਬੀ ਸੱਥ ਦੇ ਬਾਲ ਸਾਲ ਦੇ ਸੰਚਾਲਕ ਨੇ।
ਠੀਕ ਹੈ।
ਸੋ ਜਿੰਨੇ ਕੁ ਜਾਣੀ ਜਿਸ ਪੱਧਰ ਤੱਕ ਪੰਜਾਬੀ ਮਾਂ ਬੋਲੀ ਲਈ ਜਿਸ ਪਲੇਟਫਾਰਮ 'ਤੇ ਉਹ ਕੰਮ ਕਰ ਰਹੇ ਨੇ, ਇੰਨੀ ਪਾਕ ਸਾਫ਼ ਨੀਅਤ ਦੇ ਨਾਲ ਸੇਵਾ ਨਿਭਾ ਰਹੇ ਨੇ, ਮੈਨੂੰ ਲੱਗਦਾ ਮੈਂ ਆਮ ਤੌਰ 'ਤੇ ਕਹਿੰਦੀ ਹੁੰਦੀ ਹਾਂ ਕਿ ਉਹਨਾਂ ਨੂੰ ਬਸ ਸਿਰ ਹੀ ਝੁਕਦਾ, ਕਿਉਂਕਿ ਉਹਨਾਂ ਅੰਦਰ ਇੱਕ ਅਲੱਗ ਕਿਸਮ ਦਾ ਜਜ਼ਬਾ, ਇੱਕ ਅਲੱਗ ਕਿਸਮ ਦਾ ਜਨੂੰਨ ਆ, ਇੱਕ ਅਲੱਗ ਕਿਸਮ ਦੀ ਮਾਂ ਬੋਲੀ ਪ੍ਰਤੀ ਖਿੱਚ ਆ, ਮਾਣ ਆ, ਸਤਿਕਾਰ ਆ, ਮੋਹ ਆ, ਪਤਾ ਨਹੀਂ ਕਿਹੜੇ ਕਿਹੜੇ ਸ਼ਬਦ, ਜਾਣੀ ਮੈਨੂੰ ਲੱਗਦਾ ਹੁੰਦਾ ਵੀ ਸ਼ਬਦਾਂ ਦੀ ਵੀ ਆਪਣੀ ਇੱਕ ਆਪਣੇ ਕਮੀ ਰਹਿ ਜਾਂਦੀ ਆ, ਥੋੜ੍ਹੇ ਪੈ ਜਾਂਦੇ ਆ, ਕਿਉਂਕਿ ਜਦੋਂ ਇਸ ਤਰ੍ਹਾਂ ਦੀਆਂ ਰੂਹਾਂ ਨੂੰ ਮਿਲਦੇ ਹੋ ਤਾਂ ਅਸੀਂ ਫਿਰ ਮਜਬੂਰ ਹੋ ਜਾਂਦੇ ਹਾਂ ਆਪਣੇ ਆਪ ਅੰਦਰ ਝਾਤੀ ਮਾਰਨ ਦੇ ਲਈ ਕਿ ਵੀ ਇਹ ਕਿੱਥੇ ਖੜ੍ਹੇ ਨੇ ਅਤੇ ਅਸੀਂ ਕਿੱਥੇ ਖੜ੍ਹੇ ਹਾਂ, ਅਸੀਂ ਕੀ ਕਰ ਰਹੇ ਹਾਂ, ਐਕਚੁਅਲ 'ਚ ਕੀ ਕਰਨਾ ਚਾਹੀਦਾ।
ਹੂੰ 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 ਥੋੜ੍ਹੇ ਪੈ ਜਾਂਦੇ ਨੇ, ਠੀਕ ਹੈ। ਹੂੰ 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 ਤੇ ਅਸੀਂ ਕਿੱਥੇ ਹੂੰ ਹੂੰ ਹੂੰ
ਪਰ ਉਹਨਾਂ ਨੂੰ ਦੇਖ ਕੇ ਮੈਂ ਹਮੇਸ਼ਾ ਹੀ ਕਹਿੰਦੀ ਹੁੰਦੀ ਹਾਂ ਕਿ ਵੀ ਬਸ ਸਲੂਟ ਆ ਵੀ ਇਸ ਨੀਅਤ ਨਾਲ, ਇਸ ਸਿਰੜ ਦੇ ਨਾਲ ਕੰਮ ਕਰਨਾ, ਲੱਗੇ ਰਹਿਣਾ, ਆਪਣੀ ਜੇਬ ਦੇ ਵਿੱਚੋਂ ਲੱਖਾਂ ਨਹੀਂ, ਤੁਸੀਂ ਯਕੀਨ ਮੰਨੋਗੇ ਜਾਣੀ ਕਰੋੜਾਂ ਰੁਪਇਆ ਮਾਂ ਬੋਲੀ ਦੀ ਸੇਵਾ ਦੇ ਵਿੱਚ ਲਾਉਣਾ, ਲੱਖ ਵੱਖ ਵੱਖ ਲੇਖਕਾਂ ਦੀਆਂ ਕਿਤਾਬਾਂ ਛਪਵਾਉਣੀਆਂ, ਫਿਰ ਉਹਨਾਂ ਕਿਤਾਬਾਂ ਨੂੰ ਅਲੱਗ ਅਲੱਗ ਦੇਸ਼ਾਂ ਵਿੱਚ ਪਹੁੰਚਾਉਣਾ, ਫਿਰ ਫਰੀ ਆਫ ਕੋਸਟ ਲੋਕਾਂ ਨੂੰ ਵੰਡਣਾ, ਹੈ ਨਾ।
ਹੂੰ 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 ਵਾਹ ਹੂੰ ਹੂੰ ਵੰਡਣਾ, ਹੂੰ ਵੱਡੀ ਸੇਵਾ। ਹੂੰ
ਅਸੀਂ ਲੋਕ ਦੇਖਦੇ ਹਾਂ ਵੀ ਅਸੀਂ ਜੁੜਦੇ ਉੱਥੇ ਹਾਂ, ਰਿਸ਼ਤੇਦਾਰੀਆਂ ਵੀ ਉੱਥੇ ਨਿਭਾਉਂਦੇ ਹਾਂ ਜਿੱਥੇ ਸਾਡਾ ਸਵਾਰਥ ਪੂਰਾ ਹੋਵੇ, ਹੈ ਨਾ।
ਹਾਂ, ਸਵਾਰਥ ਜੁੜਿਆ, ਬਿਲਕੁਲ।
ਪਰ ਜਦੋਂ ਆਪਾਂ ਇਸ ਤਰ੍ਹਾਂ ਦੀਆਂ ਰੂਹਾਂ ਨਾਲ ਮਿਲਦੇ ਹਾਂ, ਉਹਨਾਂ ਦੀ ਸੰਗਤ ਮਾਣਦੇ, ਜਿਹੜੇ ਬਿਲਕੁਲ ਹੀ ਨਿਰੋਲ ਨਿਰਸਵਾਰਥ ਭਾਵਨਾ ਦੇ ਨਾਲ ਸੇਵਾ ਦੇ ਵਿੱਚ ਲੱਗੀਆਂ ਹੋਈਆਂ ਨੇ, ਹੈ ਨਾ, ਉਹਦੇ ਵਿੱਚ ਉਹ ਆਪਣਾ ਸਮਾਂ ਵੀ ਲਾ ਰਹੇ ਨੇ, ਪੈਸਾ ਵੀ ਲਾ ਰਹੇ ਨੇ, ਬੜਾ ਕੁਛ ਹੋਰ ਵੀ ਨਾਲ ਹੁੰਦਾ, ਅਤੇ ਫਿਰ ਜਾਣੀ ਸੋਚਣ ਲਈ ਮਜਬੂਰ ਹੁੰਦੇ ਹਾਂ ਕਿ ਵਾਹਿਗੁਰੂ ਦੀ ਬੜੀ ਬਖਸ਼ਿਸ਼ ਆ ਦੁਨੀਆ 'ਤੇ।
ਹੂੰ ਹੂੰ ਬਿਲਕੁਲ। ਹੂੰ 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 ਬਿਲਕੁਲ। ਕੋਈ ਐਸੀ ਸ਼ਖਸੀਅਤ ਜਿਹੜੀ ਜਿਹਦਾ ਅ, ਅਸਰ ਆ ਤੁਹਾਡੀ ਕਲਮ ਵੀ ਕਬੂਲਦੀ ਆ, ਜਾਂ ਉਹ ਉਹਦੇ ਜਿਹੜੇ ਅ, ਉਹਨਾਂ ਦੀ ਸ਼ਖਸੀਅਤ ਲਾ ਲਓ ਜਾਂ ਉਹਨਾਂ ਦੀ ਕਲਮ ਦਾ, ਉਹਨਾਂ ਦੀਆਂ ਲਿਖਤਾਂ ਤੁਹਾਨੂੰ ਪ੍ਰਭਾਵਿਤ ਕਰਦੀਆਂ ਨੇ, ਜਿਨ੍ਹਾਂ ਤੋਂ ਮੁਤਾਸਰ ਹੋ ਕੇ ਤੁਹਾਡੀ ਕਲਮ ਵੀ ਕੁਛ ਨਵਾਂ ਸਿਰਜਦੀ ਆ?
ਦੇਖੋ, ਮੈਨੂੰ ਪੜ੍ਹਨ ਦਾ ਬਹੁਤ ਸ਼ੌਂਕ ਆ।
ਹੂੰ।
ਵੱਖ-ਵੱਖ ਲੇਖਕਾਂ ਦੀਆਂ ਕਿਤਾਬਾਂ ਮੈਂ ਪੜ੍ਹਦੀ ਹਾਂ, ਪਰ ਜਦੋਂ ਅਸਰ ਦੀ ਗੱਲ ਆਉਂਦੀ ਹੈ ਤੇ ਆਪਣੀ ਗੱਲ ਹੋ ਚੁੱਕੀ, ਕਿਉਂਕਿ ਮੈਂ ਬੜੀਆਂ ਲਿਖਣਾ ਵੀ ਤੁਸੀਂ ਸੁਣਿਆ, ਥੋੜ੍ਹਾ ਜਿਹਾ ਸ਼ੁਰੂ ਜਿਵੇਂ ਮਰਜ਼ੀ ਕਰਾਂ, ਪਰ ਜਾ ਕੇ ਗੱਲ ਫੇਰ ਉੱਥੇ ਹੀ ਚਲੀ ਜਾਂਦੀ ਹੈ ਅਧਿਆਤਮਵਾਦ ਵੱਲ, ਕਿਉਂਕਿ ਅਸਰ ਤਾਂ ਫਿਰ ਮੇਰੇ 'ਤੇ ਜਿਹੜਾ ਲਿਖਣ 'ਤੇ ਜ਼ਿਆਦਾਤਰ ਬਾਈ ਜੀ ਦਾ ਹੈਗਾ ਹੀ ਆ, ਕਿਉਂਕਿ ਮੈਂ ਉਹਨਾਂ ਦੀ ਸੰਗਤ ਬੜੀ ਮਾਣੀ ਆ।
ਹੂੰ। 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 ਹੂੰ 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 ਠੀਕ ਹੈ। ਹੂੰ।
ਦੂਜੀ ਗੱਲ, ਜਿਹੜਾ ਮੈਂ ਜਿਹੜਾ ਦੂਜੀ ਸ਼ਖਸੀਅਤ ਦਾ ਨਾਮ ਲਿਆ ਸਰਦਾਰ ਮੋਤਾ ਸਿੰਘ ਸਰਾਏ ਜੀ, ਕਿਉਂਕਿ ਜਿਹੜੀ ਇਨਸਾਨੀਅਤ ਦੀ ਗੱਲ ਆ, ਹੈ ਨਾ, ਵੀ ਬੰਦੇ ਦੇ ਅੰਦਰ ਜਜ਼ਬਾ ਕਿਵੇਂ ਹੋਣਾ ਚਾਹੀਦਾ, ਬੰਦੇ ਦੇ ਅੰਦਰ ਨਿਮਰਤਾ ਕਿਵੇਂ ਹੋਣੀ ਚਾਹੀਦੀ ਆ, ਕੋਈ ਰਿਸ਼ਤਿਆਂ ਨੂੰ ਕਿਵੇਂ ਨਿਭਾ ਸਕਦਾ, ਕਿਸ ਸ਼ਿੱਦਤ ਦੇ ਨਾਲ ਨਿਭਾ ਸਕਦਾ, ਇਹ ਮੈਂ ਸਰਾਏ ਸਾਹਿਬ ਤੋਂ ਸਿੱਖਿਆ।
ਹੂੰ। ਹੂੰ ਹੂੰ। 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 ਹੂੰ।
ਕਿਉਂਕਿ ਅਸੀਂ ਕਿਸੇ ਦਾ ਸਾਥ ਕਿਸ ਪੱਧਰ ਤੱਕ ਦੇ ਸਕਦੇ ਹਾਂ, ਇਹ ਮੈਂ ਉਹਨਾਂ ਤੋਂ ਸਿੱਖਿਆ।
ਹੂੰ। ਹੂੰ।
ਜਾਣੀ ਮੈਨੂੰ ਲੱਗਦਾ, ਪਤਾ ਨਹੀਂ ਵੀ ਤੁਸੀਂ ਉਹਨਾਂ ਨੂੰ ਮਿਲੇ ਹੋ ਜੋ ਸਬੱਬ ਬਣਿਆ ਜਾਂ ਨਹੀਂ ਬਣਿਆ, ਕਿਉਂਕਿ ਮੈਂ ਉਹਨਾਂ ਦੀ ਵੀ ਬਹੁਤ ਸੰਗਤ ਮਾਣੀ ਆ।
ਹੂੰ
ਇਹ ਸੋ ਮੈਂ ਉਹਨਾਂ ਨੂੰ ਵੀ ਇਹ ਜਦੋਂ ਮੈਂ ਲਿਖਦੀ ਵੀ ਹਾਂ, ਪੜ੍ਹਦੀ ਹਾਂ, ਕੋਈ ਕੰਮ ਕਰਦੀ ਹਾਂ, ਤਾਂ ਅੰਦਰ ਚੱਲਦਾ ਰਹਿੰਦਾ ਵੀ ਹਾਂ, ਇਹ ਲੋਕ ਹੈਗੇ ਜਿਨ੍ਹਾਂ ਦੇ ਕਰਕੇ ਕੁਦਰਤ ਦੀ ਸਾਜੀ ਨਿਵਾਜੀ ਸ੍ਰਿਸ਼ਟੀ ਸੋਹਣੀ ਲੱਗਦੀ ਆ।
ਹੂੰ। ਹੂੰ। ਹੂੰ ਹੂੰ ਹੂੰ।
ਨਹੀਂ ਤੇ ਬੜਾ ਕੁਛ ਆ ਨਕਾਰਾਤਮਕ ਦੇਖਣ ਨੂੰ, ਹੈ ਨਾ, ਪਰ ਜਦੋਂ ਆਪਾਂ ਪੋਜ਼ੀਟਿਵ ਲੈ ਕੇ ਚੱਲਦੇ ਹਾਂ, ਸਕਾਰਾਤਮਕ ਸੋਚ ਲੈ ਕੇ ਚੱਲਦੇ ਹਾਂ, ਤਾਂ ਮੈਨੂੰ ਲੱਗਦਾ ਫਿਰ ਗਿਣਤੀ ਦੀਆਂ ਰੂਹਾਂ ਹੈਗੀਆਂ ਜਿਨ੍ਹਾਂ ਕਰਕੇ ਬੜਾ ਕੁਛ ਅਜੇ ਵੀ ਬਹੁਤ ਸੋਹਣਾ।
ਹਾਂ, ਬਿਲਕੁਲ ਬਿਲਕੁਲ। ਹੂੰ। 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 ਹੂੰ।
ਸੋ ਮੋਤਾ ਸਿੰਘ ਸਰਾਏ ਜੀ ਉਹਨਾਂ ਦੇ ਵਿੱਚੋਂ ਇੱਕ ਨੇ।
ਇਹ ਸੁਖਦੀਪ ਬਿਰਧਨੋਂ ਦੀ ਜਿਹੜੀ ਸ਼ਾਇਰੀ ਆ,
ਹਾਂਜੀ।
ਉਹਦਾ ਸਫ਼ਰ ਆ ਜਿਹੜਾ ਕਿਸ ਮੁਕਾਮ ਤੇ ਪਹੁੰਚਿਆ, ਜਾਂ ਸੁਖਦੀਪ ਦੇ ਮਨ ਦਾ ਜਿਹੜਾ ਸੁਪਨਾ ਸੀਗਾ ਕੋਈ, ਉਹ ਉਹ ਕਿੱਥੇ ਤੱਕ, ਕਿਹੜਾ ਸੁਪਨਾ ਜਿਹੜਾ ਉਹ ਪੂਰਾ ਹੋਣ ਦੀ ਕਗਾਰ ਤੇ ਆ ਜਾਂ ਅਜੇ ਅਧੂਰਾ, ਜਾਂ ਕਿੱਥੇ ਤੱਕ? ਮਤਲਬ ਮੈਂ ਅਹ, ਸਾਡੇ ਅਹ, ਦਰਸ਼ਕਾਂ ਦੀ ਇਹਦੇ ਵਿੱਚ ਅਹ, ਖਿੱਚ ਹੋਊਗੀ, ਤਾਂਘ ਹੋਊਗੀ ਜਾਣਨ ਦੀ ਕਿ ਕਿੱਥੇ ਸੁਖਦੀਪ ਪਹੁੰਚਣਾ ਚਾਹੁੰਦੀ ਹੈ, ਕਿ ਉਹ ਮੰਜ਼ਿਲ ਮਿਲੀ ਕਲਮ ਨੂੰ ਜਾਂ ਨਹੀਂ?
ਕਿਉਂਕਿ ਜਿੱਥੋਂ ਤੱਕ ਇਨਸਾਨ ਦਾ ਮਨ ਆ, ਹਰ ਇੱਕ ਦੀ ਗੱਲ ਕਰਦੀ ਹਾਂ ਮੈਂ, ਇਕੱਲੀ ਆਪਣੀ ਨਹੀਂ, ਕਿਉਂਕਿ ਫਿਤਰਤ ਆ ਮਨੁੱਖ ਦੀ, ਮਨੁੱਖ ਦੀਆਂ ਇੱਛਾਵਾਂ ਪੂਰੀਆਂ ਨਹੀਂ ਹੁੰਦੀਆਂ ਹੈਗੀਆਂ, ਹੈ ਨਾ।
ਹੂੰ। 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 ਹੂੰ।
ਇੱਕ ਪੂਰੀ ਹੋ ਗਈ, ਦੂਜੀ, ਦੂਜੀ ਪੂਰੀ ਹੋ ਗਈ, ਤੀਜੀ ਤਿਆਰ ਰਹਿੰਦੀ ਆ।
ਹੂੰ।
ਜਦੋਂ ਤੱਕ ਤਾਂ ਲਿਖਣ ਦੀ ਗੱਲ ਆ, ਉਹਦੇ ਵਿੱਚ ਮੈਂ ਸੰਤੁਸ਼ਟ ਹਾਂ ਕਿ ਮੈਂ ਚੱਲੀ ਜਾ ਰਹੀ ਹਾਂ।
ਹੂੰ। ਹੂੰ।
ਅਤੇ ਜਿਹੜੇ ਅਧੂਰੇ ਸੁਪਨੇ ਦੀ ਗੱਲ ਆ, ਮੈਂ ਅਧੂਰਾ ਤਾਂ ਨਹੀਂ ਕਹੂੰਗੀ, ਗੱਲ ਉਹੀ ਆ ਜਾਂਦੀ ਹੈ ਵੀ ਆਪਣੇ ਅੰਦਰ ਰੀਝਾਂ ਹੁੰਦੀਆਂ ਨੇ, ਉਹਦੇ ਵਿੱਚ ਕੁਛ ਪੂਰੀਆਂ ਵੀ ਹੋਣੀਆਂ ਹੁੰਦੀਆਂ ਨੇ, ਕੁਛ ਰਹਿਣੀਆਂ ਵੀ ਹੁੰਦੀਆਂ ਨੇ।
ਹੂੰ। ਹੂੰ। ਹੂੰ।
ਹਾਂ, ਇੱਕ ਮੇਰਾ ਸ਼ੌਂਕ ਆ, ਪਹਿਲਾਂ ਵੀ ਸੀ, ਹੁਣ ਵੀ ਆ, ਕਿ ਮੈਨੂੰ ਸੂਫੀਜ਼ਮ ਗਾਉਣਾ ਬੜਾ ਪਸੰਦ ਆ।
ਹੂੰ। ਹੂੰ। ਵਾਹ। ਹੂੰ।
ਕਵਾਲੀ ਦੇ ਰੂਪ ਦੇ ਵਿੱਚ ਹੋਵੇ ਜਾਂ ਕਿਸੇ ਵੀ, ਬਟ ਉਹ ਸੂਫੀਜ਼ਮ ਹੋਵੇ, ਕਿਉਂਕਿ ਮੈਂ ਸੁਣਦੀ ਵੀ ਬਹੁਤ ਹਾਂ ਸੂਫੀਜ਼ਮ, ਮੈਨੂੰ ਗਾਉਣਾ ਵੀ ਵਧੀਆ ਲੱਗਦਾ।
ਹੂੰ। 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 ਹੂੰ।
ਪਰ ਉਹ ਕਈ ਵਾਰੀ ਹੁੰਦਾ ਵੀ ਜਾਂ ਤਾਂ ਤੁਹਾਨੂੰ ਪਲੇਟਫਾਰਮ ਨਹੀਂ ਮਿਲਦਾ, ਜਾਂ ਹਾਲਾਤ ਨਹੀਂ ਮਿਲਦੇ, ਜਾਂ ਇਨਵਾਇਰਮੈਂਟ ਨਹੀਂ ਮਿਲਦਾ, ਜਾਂ ਸਪੋਰਟ ਨਹੀਂ ਮਿਲਦੀ, ਹੈ ਨਾ।
ਹੂੰ। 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 ਹੂੰ।
ਮੈਂ ਇਹਦੇ ਵਿੱਚੋਂ ਕੁਛ ਵੀ ਲਾ ਸਕਦੇ ਹੋ, ਪਰ ਗੱਲ ਫਿਰ ਉੱਥੇ ਹੀ ਆ ਜਾਂਦੀ ਆ ਵੀ ਉਹਦੀ ਰਜ਼ਾ ਵਿੱਚ ਰਾਜ਼ੀ ਰਹਿਣਾ।
ਹੂੰ। ਹੂੰ। ਹੂੰ।
ਜੋ ਮਿਲ ਗਿਆ ਉਹ ਠੀਕ ਆ, ਉਹਦੇ ਨਾਲ ਸੰਤੁਸ਼ਟ ਆ।
ਹੂੰ। ਹੂੰ। ਹੂੰ।
ਜੋ ਨਹੀਂ ਮਿਲਿਆ ਉਹਦੇ ਪਿੱਛੇ ਮੈਂ ਕਦੇ ਕਮਲੀ ਨਹੀਂ ਹੋਈ ਹੈਗੀ, ਕਿਉਂਕਿ ਆਪਣਾ ਇੱਕ ਫਰਜ਼ ਬਣਦਾ ਇੱਕ ਇਨਸਾਨ ਹੋਣ ਦੇ ਨਾਤੇ ਕਿ ਅਸੀਂ ਮਿਹਨਤ ਦੇ ਵਿੱਚ ਲੱਗੇ ਰਹੀਏ, ਉਹ ਸਫ਼ਰ ਦੇ ਵਿੱਚ ਕੋਸ਼ਿਸ਼ ਕਰਦੇ ਰਹੀਏ ਤੁਰਨ ਦੀ।
ਹੂੰ।
ਸੋ ਮੈਂ ਤੁਰੀ ਜਾ ਰਹੀ ਹਾਂ, ਪਹੁੰਚਣਾ ਕਿੱਥੇ ਪਹੁੰਚਾਉਣਾ ਵਾਹਿਗੁਰੂ ਦੇ ਹੱਥ ਆ।
ਹੂੰ ਬਿਲਕੁਲ।
ਹਾਂ।
ਕਾਫੀ ਵਿਸ਼ਿਆਂ ਤੇ ਕਾਫੀ ਨਜ਼ਮਾਂ, ਕਾਫੀ ਗੀਤ ਤੁਸੀਂ ਹੁਣ ਤੱਕ ਲਿਖੇ।
ਹਾਂਜੀ।
ਕਿਤੇ ਲੱਗਦਾ ਕਿ ਆਹ ਗੱਲ ਅਜੇ ਮੇਰੇ ਤੋਂ ਲਿਖੀ ਨਹੀਂ ਗਈ, ਮੈਂ ਇਹਨੂੰ ਲਿਖਣਾ, ਕੋਈ ਐਸੀ ਗੱਲ?
ਨਹੀਂ, ਕਿਉਂਕਿ ਲੋਕ ਬੜਾ ਕਹਿੰਦੇ ਆ ਕਿ ਸੁਖਦੀਪ ਤੂੰ ਗੀਤ ਲਿਖ, ਗਾਇਕਾਂ ਨੂੰ ਦੇ ਗੀਤ, ਪਰ ਸਵਾਲ ਆ ਕੇ ਉੱਥੇ ਖੜਾ ਹੋ ਜਾਂਦਾ ਕਿ ਜੋ ਚੀਜ਼ ਲਿਖਣ ਦੇ ਲਈ ਰੂਹ ਨਹੀਂ ਮੰਨਦੀ ਉਹ ਨਹੀਂ ਲਿਖਣੀ, ਕਿਉਂਕਿ ਜਿਹੜੀ ਚੀਜ਼ ਸਾਨੂੰ ਖੁਦ ਨੂੰ ਆਨੰਦ ਨਹੀਂ ਦਿੰਦੀ ਉਸ ਅਸੀਂ ਕੋਈ ਵੀ ਲਿਖਤਾ, ਕੋਈ ਵੀ ਕਿਤਾਬ ਆ, ਕਹਾਣੀ ਹੋਵੇ, ਨਾਵਲ ਹੋਵੇ, ਕਵਿਤਾ ਹੋਵੇ, ਗੀਤ ਹੋਵੇ, ਗਜ਼ਲ ਹੋਵੇ, ਮੇਰਾ ਇਹ ਮੰਨਣਾ ਵੀ ਜੇ ਉਹ ਸਾਨੂੰ ਆਨੰਦ ਨਹੀਂ ਦੇ ਰਹੀ ਤਾਂ ਦੂਜੇ ਨੂੰ ਕਿਵੇਂ ਆਨੰਦ ਦੇ ਰਹੀ? ਜਿਹੜੀ ਚੀਜ਼ ਕਿਉਂਕਿ ਭਟਕ ਨਾ ਲਾਵੇ ਅੰਦਰ, ਤਾਂ ਮੇਰੀ ਕੋਸ਼ਿਸ਼ ਰਹਿੰਦੀ ਹੁੰਦੀ ਆ ਵੀ ਉਹਦੇ ਤੋਂ ਬਚਿਆ ਜਾਵੇ। ਸੋ ਲਿਖਣ ਵਾਲੇ ਪੱਖੋਂ ਮੈਨੂੰ ਲੱਗਦਾ ਮੈਂ ਸੰਤੁਸ਼ਟ ਹਾਂ, ਲੱਗਦਾ ਨਹੀਂ ਮੈਂ ਹਾਂ ਸੰਤੁਸ਼ਟ, ਕਿਉਂਕਿ ਜਦੋਂ ਮੈਂ ਲਿਖਦੀ ਹਾਂ ਮੈਨੂੰ ਲੱਗਦਾ ਹੁੰਦਾ ਵੀ ਮੈਂ ਇਹ ਠੀਕ ਲਿਖਿਆ, ਵਧੀਆ ਲਿਖਿਆ, ਮੈਨੂੰ ਚੰਗਾ ਲੱਗਦਾ, ਮਾਂ ਬਾਪ ਨੂੰ ਸੁਣਾਉਣੀ ਆ ਉਹਨਾਂ ਨੂੰ ਚੰਗਾ ਲੱਗਦਾ, ਉਹ ਉਲਟਾ ਸ਼ਾਬਾਸ਼ ਦਿੰਦੇ ਆ। ਸੋ ਇਸ ਪੱਖੋਂ ਠੀਕ ਆ।
ਹੂੰ ਤੇ ਜਾਂਦੇ ਜਾਂਦੇ ਸੁਖਦੀਪ ਬਿਰਧਨੋਂ ਦੇ ਅਸੀਂ ਕੁਝ ਨਜ਼ਮ ਕੋਈ ਹੋਰ ਸੁਣਨੀ ਚਾਹਾਂਗੇ ਜਿਹੜੀ ਤੁਹਾਡੇ ਦਿਲ ਦੇ ਬਹੁਤ ਕਰੀਬ ਹੋਵੇ।
ਹਾਂਜੀ, ਮੈਂ ਸਿਰ ਵੀ ਢੱਕ ਲਿਆ ਤੇ ਮੈਨੂੰ ਲੱਗ ਆਪਾਂ ਬਾਬਾ ਜੀ ਬਾਰੇ ਗੱਲ ਕਰ ਲਈਏ ਹੈ ਨਾ।
ਬਿਲਕੁਲ।
ਇੱਕ ਛੋਟੀ ਜਿਹੀ ਨਜ਼ਮ ਹੈ, ਮੈਂ ਬੋਲ ਕੇ ਇਹਨੂੰ ਗਾਵਾਂਗੇ ਨਹੀਂ, ਬੋਲਦੀ ਹਾਂ ਮੈਂ ਕਿ ਔਰ ਇਹ ਸਾਰਿਆਂ ਲਈ ਆ ਨਾ, ਕਿ ਹੇ ਬਾਬਾ ਨਾਨਕਾ, ਹੇ ਬਾਬਾ ਨਾਨਕਾ, ਪੱਲੜੇ 'ਚ ਸ਼ਬਦ ਪਾ ਦੇ, ਮੱਤ 'ਚ ਸੁਮੱਤ ਰੱਖੀ। ਪੱਲੜੇ ਸ਼ਬਦ ਪਾ ਦੇ, ਮੱਤ 'ਚ ਸੁਮੱਤ ਰੱਖੀ, ਅੰਗ ਸੰਗ ਹੋ ਸਹਾਈ, ਆਪੇ ਮੇਰੀ ਪੱਤ ਰੱਖੀ। ਮਿੱਟੀ ਦਾ ਕਲਬੂਤ ਹਾਂ ਪਰ ਅੰਸ਼ ਤੇਰੀ ਕਾਇਨਾਤ ਦਾ, ਮਿੱਟੀ ਦਾ ਕਲਬੂਤ ਹਾਂ ਪਰ ਅੰਸ਼ ਤੇਰੀ ਕਾਇਨਾਤ ਦਾ, ਕਦਮਾਂ ਨੂੰ ਰਾਹ ਦੇਈਂ ਤੇ ਸਿਰ ਮੇਰੇ ਹੱਥ ਰੱਖੀ। ਹੇ ਬਾਬਾ ਨਾਨਕਾ, ਹੱਥ ਦੀ ਲਕੀਰ ਤੇ ਤਕਦੀਰ ਵੱਲ ਦੇਖਾਂ ਮੈਂ ਕੀ, ਹੱਥ ਦੀ ਲਕੀਰ ਤੇ ਤਕਦੀਰ ਵੱਲ ਦੇਖਾਂ ਮੈਂ ਕੀ, ਸਬਰ ਦੇ, ਸੰਜਮ ਦੇ ਤੇ ਸਿਦਕ ਦੇ ਸਮਰੱਥ ਰੱਖੀ। ਨਾਮ ਦੀ ਲਗਨ ਲਾ ਦੇ, ਦਰਸ ਦੀ ਪਿਆਸ ਦੇ, ਨਾਮ ਦੀ ਲਗਨ ਲਾ ਦੇ, ਦਰਸ ਦੀ ਪਿਆਸ ਦੇ, ਬਿਰਹਾ ਕਰਾਵੇ ਬੰਦਗੀ, ਮਿਹਨਤਾਂ ਅਣਥੱਕ ਰੱਖੀ। ਮੇਰੀ ਵਿੱਚੋਂ ਮੈਂ ਦੇ ਭਰਮ ਸਭੇ ਤੋੜ ਦੇ, ਮੇਰੀ ਵਿੱਚੋਂ ਮੈਂ ਦੇ ਭਰਮ ਸਭੇ ਤੋੜ ਦੇ, ਮਨ ਰੱਖੀ ਨੀਵਾਂ ਬਾਬਾ, ਉੱਚੀ ਮੇਰੀ ਮੱਤ ਰੱਖੀ। ਹੇ ਬਾਬਾ ਨਾਨਕਾ, ਤੂੰ ਰਾਗ ਨੂੰ ਰਬਾਬ ਦੇ ਤੇ ਰੂਹ ਨੂੰ ਸਬਾਬ ਦੇ, ਰਾਗ ਨੂੰ ਰਬਾਬ ਦੇ, ਰੂਹ ਨੂੰ ਸਬਾਬ ਦੇ, ਸਿਜਦੇ ਲਈ ਦਰ ਤੇਰਾ ਸੋਚ ਵਿੱਚ ਸੱਚ ਰੱਖੀਂ, ਰੂਹਾਂ ਨੂੰ ਫਕੀਰੀਆਂ ਤਨਾਂ ਨੂੰ ਦੇ ਸਾਦਗੀ, ਰੂਹਾਂ ਨੂੰ ਫਕੀਰੀਆਂ ਤਨਾਂ ਨੂੰ ਦੇ ਸਾਦਗੀ, ਮਸਤਕ ਨੂੰ ਧਿਆਨ ਅੱਖਾਂ ਵਿੱਚ ਅਪਣੱਤ ਰੱਖੀਂ, ਹੇ ਬਾਬਾ ਨਾਨਕਾ ਪੱਲੇ 'ਚ ਸ਼ਬਦ ਪਾ ਦੇ, ਮੱਤ 'ਚ ਸੁਮੱਤ ਰੱਖੀਂ, ਅੰਗ ਸੰਗ ਹੋ ਸਹਾਈ ਆਪੇ ਮੇਰੀ ਪੱਤ ਰੱਖੀਂ, ਹੇ ਬਾਬਾ ਨਾਨਕਾ।
ਅਹ ਸੋ ਅਸੀਂ ਦੁਆ ਵੀ ਕਰਦੇ ਹਾਂ ਕਿ ਸਾਰੇ ਲੇਖਕਾਂ ਨੂੰ ਬਾਬਾ ਨਾਨਕ ਸੁਮੱਤ ਬਖਸ਼ੇ, ਕਿਉਂਕਿ ਜਿਹੜੀ ਅਜੋਕੀ ਗੀਤਕਾਰੀ ਆ ਉਹ ਕੁਰਾਹੇ, ਮੈਂ ਸਾਰੀ ਨਹੀਂ ਕਹਿੰਦਾ, ਬਹੁਤ ਵਧੀਆ ਕਲਮਾਂ ਨੇ ਜਿਹੜੀਆਂ ਲਿਖਦੀਆਂ ਨੇ, ਵਧੀਆ ਲਿਖਦੀਆਂ ਨੇ।
ਬਿਲਕੁਲ ਬਿਲਕੁਲ, ਹਾਂਜੀ ਹਾਂਜੀ ਹਾਂਜੀ, ਬਿਲਕੁਲ
ਨਹੀਂ ਤੇ ਫਿਰ ਉਹ ਤੂੰਬੀ ਬਾਬੇ ਜਮਲੇ ਦੀ ਹੱਥਾਂ ਤੋਂ ਸਿੱਟ ਕੇ ਜਿਹੜੇ ਸਾਡੇ ਗਾਇਕ ਨੇ ਉਹਨਾਂ ਨੇ ਰਫਲਾਂ ਚੱਕ ਲਈਆਂ ਜੀ, ਹਥਿਆਰ ਚੱਕ ਲਏ, ਹੈ ਨਾ।
ਹਥਿਆਰ ਚੱਕ ਲਏ, ਸੋ ਨਸ਼ਿਆਂ ਦਾ ਬਿਲਕੁਲ।
ਸੋ ਉਹ ਨਸ਼ਿਆਂ ਦਾ ਜਿਹੜਾ ਕਾਫੀ ਜਿਹੜੀਆਂ ਕੁਰੀਤੀਆਂ ਨੇ ਜਿਹੜੀਆਂ ਜਿਹਦੇ ਹੱਥ 'ਚ ਕਲਮ ਹੁੰਦੀ ਆ ਉਹ ਕਾਫੀ ਵੱਡੀ ਜ਼ਿੰਮੇਵਾਰੀ ਹੁੰਦੀ ਆ ਉਹਦੀ।
ਹਾਂਜੀ ਹਾਂ, ਬਿਲਕੁਲ ਬਿਲਕੁਲ।
ਸੋ ਇਸ ਕਰਕੇ ਜਿਹੜੀਆਂ ਕਲਮਾਂ ਕੁਰਾਹੇ ਪਈਆਂ ਹੋਈਆਂ ਨੇ ਉਹ ਅਸੀਂ ਵੀ ਅਰਦਾਸ ਕਰਦੇ ਹਾਂ ਕਿ ਬਾਬਾ ਨਾਨਕ ਉਹਨਾਂ ਨੂੰ ਸੁਮੱਤ ਬਖਸ਼ੇ। ਤੁਸੀਂ ਆਪਣਾ ਕੀਮਤੀ ਸਮਾਂ ਸਾਨੂੰ ਦਿੱਤਾ। ਦਿਲ ਤਾਂ ਕਰਦਾ ਗੱਲਾਂ ਬਹੁਤ ਸਾਰੀਆਂ, ਢੇਰ ਸਾਰੀਆਂ ਤੁਹਾਡੇ ਨਾਲ ਕਰੀ ਜਾਈਏ ਅਤੇ ਸਮਾਂ ਇਜਾਜ਼ਤ ਨਹੀਂ ਦਿੰਦਾ। ਸੋ ਅੱਜ ਦੀ ਮੁਲਾਕਾਤ ਦੇ ਲਈ ਸਮਾਂ ਦੇਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਦੁਬਾਰਾ ਕੋਸ਼ਿਸ਼ ਕਰਦੇ ਹਾਂ ਵੀ ਆਪਾਂ ਛੇਤੀ ਮਿਲਦੇ ਹਾਂ।
ਹਾਂ, Thank you, ਸਤਿ ਸ਼੍ਰੀ ਅਕਾਲ।
ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਕਿਵੇਂ ਮੇਰੀ ਹੋਂਦ ਮੁੱਕ ਜਾਊ, ਕਿਵੇਂ ਮੇਰੀ ਹੋਂਦ ਮੁੱਕ ਜਾਊ, ਮੇਰੇ ਵਿੱਚ ਵਾਸ ਹੈ ਤੇਰਾ, ਮੈਨੂੰ ਡੁੱਬਣੇ ਨਾ ਦੇਵੇ ਜੋ, ਮੈਨੂੰ ਡੁੱਬਣੇ ਨਾ ਦੇਵੇ ਜੋ, ਬੜਾ ਵਿਸ਼ਵਾਸ ਹੈ ਮੇਰਾ, ਕਿਵੇਂ ਮੇਰੀ ਹੋਂਦ ਮੁੱਕ ਜਾਊ। ਇਹ ਕਰਕੇ ਤੈਂ ਲੰਬੇ ਡਰ ਨੂੰ ਵੇ ਪੰਛੀ ਮੁੜ ਚੱਲੇ ਘਰ ਨੂੰ, ਇਹ ਕਰਕੇ ਤੈਂ ਲੰਬੇ ਡਰ ਨੂੰ ਵੇ ਪੰਛੀ ਮੁੜ ਚੱਲੇ ਘਰ ਨੂੰ, ਤੇਰੇ ਦਰ ਤੋਂ ਤੇਰੇ ਦਰ ਤੀਕ ਇਹੋ ਪਰਵਾਸ ਹੈ ਮੇਰਾ, ਕਿਵੇਂ ਮੇਰੀ ਹੋਂਦ ਮੁੱਕ ਜਾਊ, ਕਿਵੇਂ ਮੇਰੀ ਹੋਂਦ ਮੁੱਕ ਜਾਊ।